ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਵੀ ਵਰਤ ਰੱਖਦੇ ਆ, ਵਰਤ ਪੂਜਨ ਕਰਦੇ ਆ, ਜਿਵੇਂ ਸੁਹਾਗਣਾਂ ਨੂੰ ਸਮਾਨ ਦਿੱਤਾ ਜਾਂਦਾ ਆ, ਕੰਜਕਾ ਪੂਜਨ ਵੀ ਕਰਦੇ ਆ, ਕੰਜਕਾਂ ਨੂੰ, ਛੋਟੀਆਂ ਬੱਚੀਆਂ ਨੂੰ ਉਹਨਾਂ ਦੇ ਹਿਸਾਬ ਦੇ ਨਾਲ ਸਮਾਨ ਦਿੱਤਾ ਜਾਂਦਾ ਆ। ਤੇ ਸਾਨੂੰ ਕਿੱਦਾਂ ਦਾ ਸਮਾਨ ਦੇਣਾ ਚਾਹੀਦਾ ਆ ਤਾਂ ਜੋ ਉਸ ਵਰਤ ਦਾ ਸਾਨੂੰ ਸਹੀ ਜਿਹੜਾ ਆ ਫਲ ਮਿਲ ਸਕੇ। ਪਰ ਮੈਂ ਵਰਤ ਕਦੇ ਰੱਖਦੀ ਨਹੀਂ ਹੈਗੀ, ਪਰ ਮੈਨੂੰ ਇਸ ਚੀਜ਼ ਦਾ ਕੁਛ ਮਤਲਬ ਜਿਹੜੇ ਆ ਪਤਾ ਹੈਗੇ ਆ। ਤੇ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਆ। ਤੇ ਸਾਡੀ ਵਹੁਟੀ ਨੂੰ ਕੱਲ੍ਹ ਸਮਾਨ ਇਹ ਮਿਲਿਆ ਸੀ ਸੁਹਾਗਣਾਂ ਦਾ, ਤੇ ਉਹ ਵੀ ਮੈਂ ਤੁਹਾਨੂੰ ਦਿਖਾਉਂਗੀ। ਤੇ ਆਪਾਂ ਗੱਲ ਕਰਦੇ ਹਾਂ ਅੱਗੇ, ਤੇ ਨਾਲੇ ਤੁਹਾਨੂੰ ਮੈਂ ਸਮਾਨ ਵੀ ਦਿਖਾਉਂਦੀ ਹਾਂ ਵੀ ਸਾਨੂੰ ਸਮਾਨ ਜਿਹੜਾ ਆ ਕਿਸ ਤਰ੍ਹਾਂ ਦਾ ਦੇਣਾ ਚਾਹੀਦਾ ਆ ਜਦੋਂ ਆਪਾਂ ਵਰਤ ਰੱਖਦੇ ਹੈਗੇ ਆ, ਠੀਕ ਆ। ਤੇ ਆਓ ਮੈਂ ਤੁਹਾਨੂੰ ਉਹ ਸਮਾਨ ਦਿਖਾਉਂਦੀ ਹਾਂ, ਠੀਕ ਹੈ ਜੀ। ਲਓ ਜੀ, ਇਹ ਸਮਾਨ ਜਿਹੜਾ ਆ ਸਾਡੀ ਵਹੁਟੀ ਨੂੰ ਮਿਲਿਆ ਹੈਗਾ ਕੱਲ੍ਹ ਸੁਹਾਗਣਾਂ ਦਾ ਸਮਾਨ। ਕਹਿੰਦੇ ਜੇ ਸੁਹਾਗਣ ਵਰਤ ਰੱਖਦੀ ਆ ਤਾਂ ਉਹ ਸੁਹਾਗਣਾਂ ਦਾ ਸਮਾਨ ਦਿੰਦੀ, ਜੇ ਕੁਆਰੀ ਕੰਨਿਆ ਵਰਤ ਰੱਖਦੀ ਹੈਗੀ ਆ ਤਾਂ ਫਿਰ ਉਹਨੇ ਕੁਆਰੀਆਂ ਵਾਲਾ ਹੀ ਸਮਾਨ ਜਿਹੜਾ ਆ ਦੇਣਾ ਹੁੰਦਾ ਆ। ਤੇ ਕਿਸੇ ਸੁਹਾਗਣ ਨੇ ਵਰਤ ਪੂਜਿਆ ਹੋਊਗਾ ਤਾਂ ਉਹਨਾਂ ਨੇ ਇਹ ਸਮਾਨ ਜਿਹੜਾ ਦਿੱਤਾ ਹੋਊਗਾ, ਜਾਂ ਵੀ ਜਿਸ ਤਰ੍ਹਾਂ ਨਰਾਤੇ ਚੱਲਦੇ ਸੀ ਉਹ ਪੂਜਨ ਕੀਤਾ ਹੋਊਗਾ ਨਾ। ਸਮਾਨ ਦੇਖ ਲਓ ਕਿੰਨਾ ਵਧੀਆ ਆ, ਕਿੰਨਾ ਸੋਹਣਾ ਆ। ਤੇ ਕਹਿੰਦੇ ਹੁੰਦੇ ਆ ਆਪਾਂ ਜੇ ਵਰਤ ਰੱਖਦੇ ਆ, ਉਹ ਮਾਤਾ ਦੇ ਵਰਤ ਰੱਖੇ ਜਾਂ ਵੈਸੇ ਹੀ ਆਪਾਂ ਆਪਣੇ ਸ਼ੌਂਕ ਦੇ ਨਾਲ ਕਿਸੇ ਨੂੰ ਚੀਜ਼ ਦਿੰਦੇ ਆ, ਤੇ ਸਾਨੂੰ ਦੇਖੋ ਇਸ ਤਰ੍ਹਾਂ ਕਰਕੇ ਨਾ ਵਧੀਆ ਚੀਜ਼ਾਂ ਜਿਹੜੀਆਂ ਆ ਆਪਾਂ ਦੇਣੀਆਂ ਚਾਹੀਦੀਆਂ। ਜੇ ਅਸੀਂ ਪੂਜਾ ਕਰਦੇ ਹਾਂ ਤੇ ਸਾਨੂੰ ਵਧੀਆ ਚੀਜ਼ ਹੀ ਦੇਣੀ ਚਾਹੀਦੀ ਆ, ਤਾਂ ਜੋ ਪਰਮਾਤਮਾ ਸਾਨੂੰ ਉਸ ਚੀਜ਼ ਦਾ ਜਿਹੜਾ ਫਲ ਆ ਵਧੀਆ ਦੇਵੇ, ਮਾਤਾ ਰਾਣੀ ਉਸ ਚੀਜ਼ ਦਾ ਫਲ ਆ ਵਧੀਆ ਦੇਵੇ। ਦੇਖ ਲਓ, ਮਹਿੰਦੀ ਆ, ਮਹਿੰਦੀ ਅਸੀਂ ਵੀ ਵੈਸੇ ਵੀ ਜੇ ਲਾਉਣੀ ਹੋਵੇ ਅਸੀਂ ਇਹੀ ਮਹਿੰਦੀ ਲਿਆਈ ਦੀ ਆ। ਹਰ ਇੱਕ ਚੀਜ਼ ਉਹਨਾਂ ਨੇ ਬਹੁਤ ਵਧੀਆ ਦਿੱਤੀ ਹੈਗੀ ਆ। ਤੇ ਇਸ ਤਰ੍ਹਾਂ ਮੈਂ ਇਹ ਕਹਿੰਦੀ ਆ, ਮੈਂ ਤੁਹਾਨੂੰ ਹੋਰ ਵੀ ਗੱਲ ਦੱਸਦੀ ਆ ਵੀ ਮੈਂ ਇਹ ਗੱਲ ਕਿਉਂ ਕਰਨ ਲੱਗੀ ਆ, ਠੀਕ ਆ। ਦੇਖ ਲਓ ਕਿੰਨਾ ਸਮਾਨ ਉਹਨਾਂ ਨੇ ਵਧੀਆ ਦਿੱਤਾ, ਕਿੰਨਾ ਸੋਹਣਾ ਸਮਾਨ ਦਿੱਤਾ ਆ। ਇਸੇ ਤਰ੍ਹਾਂ ਹੀ ਨਾ ਵਧੀਆ ਸਮਾਨ ਹੀ ਦੇਣਾ ਚਾਹੀਦਾ ਤਾਂ ਜੋ ਅਗਲਾ ਵਰਤੇ, ਨਾਲੇ ਯਾਦ ਕਰੇ। ਤੇ ਜਦੋਂ ਆਪਾਂ ਕਹਿੰਦੇ ਹੁੰਦੇ ਕਿਸੇ ਆਪਣੇ ਦੇਵੀ ਦੇਵਤੇ ਨੂੰ ਖੁਸ਼ ਕਰਨਾ ਆ, ਤੇ ਸਾਨੂੰ ਉਹਨਾਂ, ਆਪਾਂ ਤੁਸੀਂ ਵੈਸੇ ਤਾਂ ਸਮਾਨ ਆਪਾਂ ਉਹਨਾਂ ਦੇ ਜ਼ਰੀਏ ਹੀ ਆਪਾਂ ਕਿਸੇ ਨੂੰ ਦੇ ਰਹੇ ਹਾਂ, ਇਸ ਕਰਕੇ ਜਿਹੜਾ ਆ ਉਹਨਾਂ ਨੂੰ ਖੁਸ਼ ਕਰਨਾ ਆ ਤਾਂ ਸਮਾਨ ਵਧੀਆ ਹੀ ਦੇਣਾ ਚਾਹੀਦਾ ਆ, ਠੀਕ ਆ। ਤੇ ਮੈਂ ਤੁਹਾਨੂੰ ਦੱਸਦੀ ਆ ਵੀ ਮੈਂ ਕਿਉਂ ਕਹਿ ਰਹੀ ਹਾਂ। ਹਾਂਜੀ, ਮੈਂ ਤਾਂ ਕਹਿੰਦੀ ਆ ਵੀ ਇੱਕ ਵਾਰੀ ਕੀ ਹੋਇਆ, ਸਾਡੇ ਲਾਗੇ ਇੱਕ ਵਹੁਟੀ ਸੀਗੀ, ਉਹਨੇ ਵਰਤ ਰੱਖਿਆ, ਸ਼ੁੱਕਰਵਾਰ ਦੇ ਵਰਤ ਉਹ ਰੱਖਦੀ ਸੀ, ਕਿਉਂਕਿ ਖੱਤਰੀਆਂ ਦਾ ਘਰ ਸੀਗਾ ਸਾਡੇ ਲਾਗੇ, ਹੈ ਨਾ। ਤੇ ਉਹ ਜਾਣੀ ਵਰਤ ਰੱਖਦੇ ਸੀ। ਅਸੀਂ ਤਾਂ ਕਦੇ ਵਰਤ ਨਹੀਂ ਰੱਖਿਆ ਹੈਗਾ, ਮੈਂ ਤਾਂ ਕਦੇ ਕੋਈ ਵਰਤ ਨਹੀਂ ਰੱਖਦੀ ਹੈਗੀ। ਤੇ ਵੈਸੇ ਆਪਣੇ ਕਹਿੰਦੇ ਹੁੰਦੇ ਸਿਹਤ ਲਈ ਇੱਕ ਫਾਸਟਿੰਗ ਰੱਖਣਾ ਵਧੀਆ ਗੱਲ ਆ, ਇਹ ਨਹੀਂ ਗੱਲ ਹੈਗੀ ਵਰਤ ਰੱਖਣਾ ਕੋਈ ਮਾੜੀ ਗੱਲ ਨਹੀਂ ਹੈਗੀ, ਰੱਖਣਾ ਵੀ ਚਲੋ ਚਾਹੀਦਾ ਆ, ਇਹਦੇ ਨਾਲ ਹੀ ਜਿਹੜੀ ਸਾਡੀ ਸਿਹਤ ਆ ਉਹ ਵਧੀਆ ਰਹਿੰਦੀ ਹੈਗੀ ਆ। ਉਹਨਾਂ ਨੇ ਹੈ ਨਾ ਵਰਤ ਪੂਜਣੇ ਸੀ ਤਾਂ ਉਹਨਾਂ ਨੇ ਮੈਨੂੰ ਵੀ ਬੁਲਾਇਆ। ਮੈਂ ਪਹਿਲੀ ਵਾਰੀ ਉਹਨਾਂ ਦੇ ਘਰ ਗਈ ਤੇ ਕਿਉਂਕਿ ਉਹਨਾਂ ਨੇ ਸੁਹਾਗਣ ਸੀ ਤੇ ਸੁਹਾਗਣਾਂ ਹੀ ਉਹਨਾਂ ਨੇ ਸੱਦਣੀਆਂ ਸੀਗੀਆਂ, ਤੇ ਮੈਂ ਵੀ ਗਈ। ਜਦ ਉਹਨਾਂ ਦੇ ਘਰ ਅਸੀਂ ਗਏ ਉਹਨਾਂ ਨੇ ਇੱਦਾਂ ਦਾ ਹੀ ਸਮਾਨ ਦਿੱਤਾ। ਮੈਨੂੰ ਨਹੀਂ ਪਤਾ ਸੀ ਵੀ ਸਮਾਨ ਦਿੰਦੇ ਹੁੰਦੇ ਆ। ਉਹਦੇ ਵਿੱਚ ਚੂੜੀਆਂ ਵੀ ਸੀ, ਰਿਬਨ, ਲਿਪਸਟਿਕ, ਇੱਦਾਂ ਹੈ ਨਾ, ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਸੀ, ਮਹਿੰਦੀ ਵੀ ਸੀ। ਮਹਿੰਦੀ ਦਾ ਪੈਕਟ ਬਿਲਕੁਲ ਇੰਨਾ, 1 ਇੰਚ ਦਾ ਇੱਕ ਪੈਕਟ ਹੋਊਗਾ ਉਹ, ਜਿਹੜਾ ਮਹਿੰਦੀ ਦਾ ਸੀਗਾ। ਜਿਹੜੀ ਲਿਪਸਟਿਕ ਉਹ ਵੀ ਕਿਸੇ ਕੰਮ ਦੀ ਨਹੀਂ। ਰਿਬਨ ਦਾ 1 ਇੰਚ ਦਾ ਪੀਸ ਹੋਊਗਾ ਜਿਹੜਾ ਉਹਨਾਂ ਨੇ ਹੈ ਨਾ ਉਹਦੇ ਵਿੱਚ ਪਾਇਆ ਹੋਇਆ ਸੀ। ਜਾਣੀ ਕੋਈ ਵੀ ਚੀਜ਼ ਨਹੀਂ ਸੀਗੀ ਜਿਹੜੀ ਉਹ ਵਰਤਣ ਵਾਲੀ ਹੋਵੇ। ਤੇ ਫਿਰ ਅਸੀਂ ਉਹਦੇ ਕੋਲੋਂ, ਉਹਨਾਂ ਕਹਿੰਦੇ ਹੁੰਦੇ, ਉਹਨਾਂ ਕੋਲੋਂ ਕੀ ਉਮੀਦ ਕਰਦੇ ਹਾਂ ਕਿ ਸਾਨੂੰ ਉਹ ਵਰਤਣ ਵਾਲੀਆਂ ਚੀਜ਼ਾਂ ਦੇਣ, ਹੈ ਨਾ। ਤੇ ਪਰ ਨਹੀਂ, ਜੇ ਤੁਸੀਂ ਇਹ ਚੀਜ਼ਾਂ ਕਰਦੇ ਆ, ਤੁਹਾਨੂੰ ਸਮਾਨ, ਤੁਸੀਂ ਵਰਤ ਰੱਖਦੇ ਆ, ਸੁਹਾਗਣਾਂ ਵਰਤ ਰੱਖਦੀਆਂ ਆ, ਉਹਨਾਂ ਨੂੰ ਸਮਾਨ ਵਧੀਆ ਹੀ ਦੇਣਾ ਚਾਹੀਦਾ ਆ, ਤਾਂ ਜੋ ਉਹਨਾਂ ਦੇ ਕੰਮ ਆ ਸਕੇ। ਤੇ ਦੇਖੋ, ਉਹ ਥਾਲੀਆਂ ਵੀ ਉਹਨਾਂ ਨੇ ਮੁੱਲ ਲਈਆਂ ਹੋਣਗੀਆਂ ਬਣੀਆਂ ਬਣਾਈਆਂ, ਤੇ ਪਰ ਕਿਸ ਕੰਮ ਆਈਆਂ? ਅਗਲਿਆਂ ਨੇ ਜਾ ਕੇ ਉਹ, ਜਦ ਸਮਾਨ ਕੰਮ ਦਾ ਹੀ ਨਹੀਂ ਤਾਂ ਅਗਲੇ ਰੱਖਣ ਵੀ ਕਿਉਂ? ਅਗਲਿਆਂ ਨੇ ਚੱਕਿਆ, ਜਿੰਨੀਆਂ ਵੀ ਸੀਗੀਆਂ, ਚੱਕ ਕੇ ਅਗਲਿਆਂ ਨੇ ਕੂੜੇ ਵਿੱਚ ਪਾ ਤਾ ਹੋਊਗਾ ਜਾਂ ਪਾਣੀ ਵਿੱਚ ਬਹਾ ਤਾ ਹੋਊਗਾ, ਕਿਸ ਕੰਮ ਆਇਆ? ਤੁਸੀਂ ਜਿਸ ਚੀਜ਼ ਲਈ ਆਪਣੀ ਸੁੱਖ ਸੁੱਖੀ ਸੀ ਕਿ ਉਹ ਚੀਜ਼ ਸਾਡੀ ਸੁੱਖ ਪੂਰੀ ਹੋ ਸਕਦੀ ਆ, ਮੈਨੂੰ ਤਾਂ ਲੱਗਦਾ ਨਹੀਂ ਜੇ ਅਸੀਂ ਇੱਦਾਂ ਦੇ ਗਲਤ ਕੰਮ ਕਰਦੇ ਹਾਂ ਤਾਂ ਸਾਡੀ ਸੁੱਖ ਪੂਰੀ ਹੋ ਸਕਦੀ ਆ। ਪਰ ਮੈਂ ਇਹੀ ਕਹੂੰਗੀ, ਜੇ ਤੁਸੀਂ ਵਰਤ ਰੱਖਦੇ ਆ, ਵਰਤ ਪੂਜਨ ਕਰਦੇ ਆ, ਤੁਸੀਂ ਵਧੀਆ ਤਰੀਕੇ ਦੇ ਨਾਲ ਵਧੀਆ ਚੀਜ਼ਾਂ ਦਿਆ ਕਰੋ, ਜਾਂ ਤਾਂ ਪਰਮਾਤਮਾ ਤੁਹਾਡੀਆਂ ਹਰ ਇੱਕ ਜਿਹੜੀ ਮਨੋਕਾਮਨਾ ਆ ਪੂਰੀ ਕਰ ਸਕਣ। ਤੇ ਆਪਾਂ ਮਿਲਾਂਗੇ ਹੋਰ video ਨਾਲ। ਕੋਈ ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਠੀਕ ਹੈ ਜੀ।